ਦੋਸਤੋ, ਜਿਹੜੀ ਮੈਂ ਅੱਜ ਗੱਲ ਕਰਨ ਲੱਗਿਆ, ਵੈਸੇ ਮੈਂ ਕਹਿੰਦਾ ਨਹੀਂ ਹੁੰਦਾ ਸ਼ੇਅਰ ਕਰ ਦਿਓ, ਪਰ ਅੱਜ ਕਹਿਣਾ ਪੈ ਰਿਹਾ ਵੀ ਸ਼ੇਅਰ ਮਾਰ ਦਿਓ। ਇਹ ਬੜੀ ਗੌਰ ਕਰਨ ਵਾਲੀ ਗੱਲ ਹੈ। ਇੱਕ ਪਿਤਾ ਨੇ ਇੱਕ ਪੁੱਤਰ ਨੂੰ ਕਿਡਨੀ ਤਾਂ ਦੇਤੀ, ਪਰ ਪਿਤਾ ਫੇਰ ਵੀ ਕਿਤੇ ਨਾ ਕਿਤੇ ਮਜਬੂਰ ਹੋਇਆ ਪਿਆ। ਉਹ ਕਹਾਣੀ ਕੀ ਹੈ? ਮੇਰੇ ਨਾਲ ਤੀਹ ਕੁ ਸਾਲ ਦਾ ਨੌਜਵਾਨ ਆ ਅਬੋਹਰ ਤੋਂ, ਅਬੋਹਰ ਅਬੋਹਰ ਤੋਂ ਨੇ ਇਹ ਰਾਮ ਕੁਮਾਰ ਜੀ। ਇਹਨਾਂ ਨੂੰ ਪ੍ਰੋਬਲਮ ਆਉਂਦੀ ਆ ਕਿਡਨੀ ਦੀ। ਇਹਨਾਂ ਦੀ ਕਿਡਨੀ ਏਮਜ ਤੋਂ ਟਰਾਂਸਪਲੇਟ ਕਰਾ ਲਈ ਜਾਂਦੀ ਹੈ। ਇਹਨਾਂ ਦੇ ਫਾਦਰ ਸਾਹਿਬ ਇਹਨਾਂ ਨੂੰ ਕਿਡਨੀ ਦੇ ਦਿੰਦੇ ਨੇ, ਪਰ ਹੁਣ ਸਮੱਸਿਆ ਕੀ ਖੜੀ ਹੋਈ ਆ ਵੀ ਪਿਤਾ ਨੇ ਆਪਦਾ ਅੰਗ ਕੱਢ ਕੇ ਪੁੱਤਰ ਨੂੰ ਦੇ ਦਿੱਤਾ ਉਹਦੀ ਜ਼ਿੰਦਗੀ ਬਚਾਉਣ ਦੇ ਲਈ। ਇਹ ਨੌਜਵਾਨ ਪੀਓਪੀ ਦਾ ਕੰਮ ਕਰਦਾ ਸੀ, ਮਿਹਨਤੀ ਨੌਜਵਾਨ ਸੀ। ਕੁਦਰਤ ਦੀ ਕੋਈ ਕਹਿ ਦਈਏ ਕਰੋਪੀ ਦਾ ਸ਼ਿਕਾਰ ਹੋਇਆ ਤੇ ਇਹਨੂੰ ਪ੍ਰੋਬਲਮ ਆ ਗਈ। ਹੁਣ ਸਮੱਸਿਆ ਇਹ ਹੋਈ ਪਈ ਆ ਵੀ ਇਹਨੂੰ ਜਿਹੜਾ ਤਿੰਨ ਮਹੀਨੇ ਡਾਕਟਰ ਸਾਹਿਬ ਨੇ ਵੱਖਰੇ ਕਮਰੇ ਦੇ ਵਿੱਚ ਰਹਿਣ ਲਈ ਕਿਹਾ ਤੇ ਦੂ ਮਤਲਬ ਕਿ ਇਹ ਪਿੰਡ ਤੋਂ ਵੀ ਦੂਰ ਬੈਠਾ ਗਾ ਅੱਜ। ਤਾਂ ਸਮੱਸਿਆ ਇਹ ਆ ਵੀ ਹੁਣ ਇਹਨੂੰ ਪੈਸੇ ਦੀ ਦਿੱਕਤ ਆ ਰਹੀ ਹੈ, ਕਿਉਂਕਿ ਪੈਸੇ ਬਿਨਾਂ ਤੁਹਾਨੂੰ ਪਤਾ ਵੀ ਨਾ ਦਵਾਈ ਮਿਲਦੀ ਹੈ ਤੇ ਨਾ ਰੈਂਟ ਤੇ ਮਕਾਨ ਮਿਲਦਾ ਤੇ ਨਾ ਕੋਈ ਹੋਰ ਸਹਾਇਤਾ ਮਿਲਦੀ ਹੈ। ਤੇ ਇਹਦੇ ਲਈ ਤੁਹਾਨੂੰ ਵੀ ਪਤਾ ਵੀ ਟਰਾਂਸਪਲੇਟ ਤੇ ਕਿੰਨੇ ਕਿੰਨੇ ਖਰਚ ਆ ਜਾਂਦੇ ਆ, ਵੱਡੇ ਵੱਡੇ ਬੰਦਿਆਂ ਦੇ ਹੱਥ ਖੜੇ ਕਰ ਹੋ ਜਾਂਦੇ ਆ। ਇਹ ਪਰਿਵਾਰ ਤਾਂ ਫੇਰ ਵੀ ਇੱਕ ਮਜ਼ਦੂਰ ਪਰਿਵਾਰ ਸੀ, ਪੀਓਪੀ ਦਾ ਕੰਮ ਕਰਦਾ ਸੀ ਰਾਮ ਕੁਮਾਰ ਦਾ ਪਿਤਾ ਜੀ। ਇਹ ਮੈਂ ਇਹਨਾਂ ਦੇ ਮੂੰਹੋਂ ਤਾਂ ਨਹੀਂ ਬੁਲਾ ਰਿਹਾ ਕਿਉਂਕਿ ਇਹਨਾਂ ਨੂੰ ਜ਼ਰੂਰਤ ਹੁੰਦੀ ਆ ਵੀ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਵਗੈਰਾ ਦੀ ਦਿੱਕਤ ਨਾ ਆਵੇ। ਜਿਹੜਾ ਸਾਡਾ ਇਹ ਮੈਕ ਆ, ਇਹ ਕਾਫੀ ਲੋਕਾਂ ਤੱਕ ਪਹੁੰਚਦਾ ਰਹਿੰਦਾ, ਤਾਂ ਕਰਕੇ ਮੈਂ ਇਹਨਾਂ ਦੇ ਫੇਸ ਦੇ ਕੋਲ ਮੈਕ ਨਹੀਂ ਕਰ ਰਿਹਾ। ਮੈਂ ਆਪ ਹੀ ਤੁਹਾਨੂੰ ਦੱਸ ਰਿਹਾ ਵੀ ਰਾਮ ਕੁਮਾਰ ਜੀ ਦੀ ਆਪਾਂ ਮਦਦ ਕਰਨੀ ਹੈ। ਉਹ ਮਦਦ ਕਰਨ ਦੇ ਲਈ ਆਪਾਂ ਚਾਹੇ ਮੈਂ ਕਹਿੰਦਾ ਵੀ ਮਦਦ ਤੁਹਾਡੀ ਸੌ ਰੁਪਏ ਦੀ, ਪੰਜਾਹ ਰੁਪਏ ਦੀ, ਜਿੰਨੀ ਵੀ ਕਰ ਸਕਦੇ ਹੋ ਤੁਸੀਂ ਵੱਧ ਤੋਂ ਵੱਧ, ਜਾਂ ਕੋਈ ਸੰਸਥਾ ਵਾਲਾ ਵੀਰ ਸੁਣ ਰਿਹਾ, ਸਾਡੇ ਨਾਲ ਜੁੜਿਆ ਹੋਇਆ ਕੋਈ ਸੰਸਥਾ ਵਾਲਾ ਵੀਰ ਸੁਣ ਰਿਹਾ, ਉਹ ਵੀ ਇਹਨਾਂ ਦਾ ਨੰਬਰ ਦੇਵਾਂਗੇ ਡਿਸਪਲੇ ਦੇ ਉੱਤੇ, ਸਕਰੀਨ ਦੇ ਉੱਤੇ ਨੰਬਰ ਚੱਲੂਗਾ। ਤੁਸੀਂ ਰਾਮ ਕੁਮਾਰ ਜੀ ਨਾਲ ਖੁਦ ਸੰਪਰਕ ਕਰ ਲਿਓ ਤੇ ਇਹਨਾਂ ਨੂੰ ਬੇਸ਼ੱਕ ਬਠਿੰਡੇ ਦੇ ਵਿੱਚ ਆ ਕੇ ਮਿਲ ਲਿਓ, ਜਿੱਥੇ ਇਹ ਰਹਿ ਰਹੇ ਨੇ, ਰੈਂਟ ਦੇ ਉੱਤੇ ਰਹਿ ਰਹੇ ਨੇ, ਕਿਉਂਕਿ ਇਨਫੈਕਸ਼ਨ ਦੇ ਲਈ ਇਹਨਾਂ ਨੂੰ ਵੱਖਰੇ ਕਮਰੇ ਦੀ, ਵੱਖਰੀ ਰਸੋਈ ਦੀ ਜ਼ਰੂਰਤ ਹੁੰਦੀ ਹੈ। ਇਹਨਾਂ ਨਾਲ ਸੰਪਰਕ ਕਰ ਲਿਓ ਤੇ ਇਹਨਾਂ ਦੀ ਲੋੜੀਂਦੀ ਜਿਹੜੀ ਮਦਦ ਹੈ ਉਹ ਜ਼ਰੂਰ ਕਰਿਓ, ਕਿਉਂਕਿ ਤਿੰਨ ਮਹੀਨੇ ਜਿਹੜੀ ਇਹਨਾਂ ਨੂੰ ਮੈਡੀਸਨ ਮਿਲ ਰਹੀ ਆ ਉਹ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਆ ਤੇ ਕੁਝ ਦਵਾਈਆਂ ਇਹੋ ਜਿਹੀਆਂ ਜਿਹੜੀਆਂ ਇਹਨਾਂ ਦੀਆਂ ਸਾਰੀ ਉਮਰ ਚੱਲਣੀਆਂ। ਸੋ ਆਪਾਂ ਇਹਨਾਂ ਨੂੰ ਮੁੜ ਤੋਂ ਫੇਰ ਜ਼ਿੰਦਗੀ ਦੇ ਵਿੱਚ ਦੌੜਨ ਦੇ ਲਈ ਖੜੇ ਕਰਨਾ, ਉਹਦੇ ਲਈ ਸਾਡੀ ਜਿਹੜੀ ਸੌ ਸੌ ਰੁਪਏ ਦੀ, ਦੋ ਦੋ ਸੌ ਰੁਪਏ ਦੀ, ਜਿੰਨਾ ਵੀ ਤੁਸੀਂ ਕਰ ਸਕਦੇ ਹੋ ਉਹ ਤੁਸੀਂ ਰਾਮ ਜੀ ਤੱਕ, ਰਾਮ ਕੁਮਾਰ ਜੀ ਤੱਕ ਜ਼ਰੂਰ ਪਹੁੰਚਦਾ ਕਰਿਓ, ਕਿਉਂਕਿ ਜਿਹੜਾ ਲੋੜਵੰਦ ਦੀ ਸੇਵਾ ਨਾ ਉਹ ਸਭ ਤੋਂ ਉੱਤਮ ਸੇਵਾ।
ਕਿਸੇ ਸਮੇਂ ਸਾਨੂੰ ਗੁਰੂ ਸਾਹਿਬ ਨੇ ਭਾਈ ਨੰਦ ਲਾਲ ਜੀ ਦੀ ਸਾਖੀ ਰਾਹੀਂ ਸਮਝਾਇਆ ਵੀ ਗੁਰੂ ਨੰਦ ਲਾਲ ਜੀ ਨਾ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਲੋਚ ਤੇ ਪਏ ਸੀ, ਪਰ ਗੁਰੂ ਸਾਹਿਬ ਦਾ ਹੁਕਮ ਸੀ ਵੀ ਸਭ ਤੋਂ ਪਹਿਲਾਂ ਲੋੜਵੰਦ ਦੀ ਸੇਵਾ ਕਰਨੀ ਆ। ਤੇ ਨੰਦ ਲਾਲ ਜੀ ਇੱਕ ਪੇਸ਼ੇ ਵਜੋਂ ਹਕੀਮ ਸੀ, ਤਾਂ ਉਹ ਪਹਿਲਾਂ ਉਸ ਔਰਤ ਵੱਲ ਦੌੜੇ ਦੌੜੇ ਜਿਹੜੀ ਦਰਦ ਤੋਂ ਪੀੜਤ ਸੀ, ਨਾ ਕਿ ਗੁਰੂ ਸਾਹਿਬ ਵੱਲ। ਤੇ ਜਦੋਂ ਉਸ ਦਾ ਇਲਾਜ ਕਰਕੇ ਗੁਰੂ ਸਾਹਿਬ ਕੋਲ ਪਹੁੰਚਦੇ ਆ ਤਾਂ ਗੁਰੂ ਸਾਹਿਬ ਉਹਨੂੰ ਹਿੱਕ ਦੇ ਨਾਲ ਲਾ ਲੈਂਦੇ ਆ, ਆਖਦੇ ਵੀ ਅੱਜ ਤੂੰ ਮੇਰਾ ਬਚਨ ਨਿਭਾਇਆ ਨੰਦ ਲਾਲ ਜੀ, ਤੁਸੀਂ ਮੇਰੇ ਬਚਨ ਤੇ ਪਹਿਰਾ ਦਿੱਤਾ, ਤੁਸੀਂ ਪਹਿਲਾਂ ਲੋੜਵੰਦ ਦੀ ਮਦਦ ਕੀਤੀ ਆ, ਬਾਅਦ ਚ ਮੇਰੇ ਕੋਲ ਆਏ ਹੋ। ਅੱਜ ਮੈਨੂੰ ਖੁਸ਼ੀ ਆ ਵੀ ਮੇਰਾ ਸਿੱਖ ਆ ਜਿਹੜਾ ਉਹ ਪਹਿਲਾਂ ਲੋੜਵੰਦ ਦੀ ਮਦਦ ਕਰਕੇ ਆਇਆ, ਮੇਰੇ ਬਚਨਾਂ ਤੇ ਪੂਰਾ ਉਤਰਿਆ। ਤੇ ਸਾਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਹੁਕਮ ਹੈ ਵੀ ਲੋੜਵੰਦ ਦੀ ਸੇਵਾ ਕਰਨੀ ਆ। ਆਪਾਂ ਰਾਮ ਕੁਮਾਰ ਜੀ ਦੀ ਜਿਹੜੀ ਸੇਵਾ ਕਰਨੀ ਆ ਜਿੰਨੀ ਵੀ ਹੋ ਸਕਦੀ ਆ। ਮੈਂ ਇਹਨਾਂ ਦਾ ਨੰਬਰ ਦੇ ਦਿੰਨਾ, ਜੋ ਇਹਨਾਂ ਦਾ ਗੂਗਲ ਪੇ ਨੰਬਰ ਹੋਊ ਉਹ ਦੇ ਦਿਆਂਗੇ। ਹਾਂ, ਇੱਕ ਗੱਲ ਮੈਂ ਹੋਰ ਕਰਦਾ, ਜੇ ਤੁਹਾਨੂੰ ਕਿਤੇ ਬਾਤਾਂ ਪੰਜਾਬ ਦੀਆਂ ਜਾਂ ਬੋਲਦਾ ਪੰਜਾਬ ਤੋਂ ਬਿਨਾਂ ਇਹ ਵੀਡੀਓ ਚੱਲਦੀ ਮਿਲਦੀ ਹੈ ਤਾਂ ਉਹਦੇ ਤੇ ਪੈਸੇ ਪਾਉਣ ਦੀ ਨਾ ਖੇਚਲ ਕਰਿਓ, ਕਿਉਂਕਿ ਉਹਨਾਂ ਜ਼ਰੀਏ ਬਹੁਤ ਸਾਰੇ ਲੋਕ ਇਹਨਾਂ ਦਾ ਜਿਹੜਾ ਹੱਕ ਖਾ ਜਾਂਦੇ ਨੇ, ਠੱਗੀ ਠੋਰੀ ਆਪਦੇ ਨੰਬਰ ਜਿਹੜੇ ਲਾ ਦਿੰਦੇ ਆ। ਤੁਸੀਂ ਰਾਮ ਕੁਮਾਰ ਜੀ ਨਾਲ ਸੰਪਰਕ ਕਰਕੇ ਉਦੋਂ ਬਾਅਦ ਹੀ ਇਹਨਾਂ ਨੂੰ ਜਿਹੜਾ ਪੈਸੇ ਆ ਉਹ ਪਾ ਦਿਓ। ਤੇ ਜੇ ਕਿਤੇ ਵੀਡੀਓ ਨੂੰ ਚੱਕ ਕੇ ਹੋਰ ਚਲਾਇਆ ਜਾਂਦਾ ਤਾਂ ਉਸ ਤਰ੍ਹਾਂ ਦੇ ਫਰਾਡ ਤੋਂ ਤੁਸੀਂ ਬਚ ਕੇ ਰਹਿਣਾ। ਸੋ ਰਾਮ ਕੁਮਾਰ ਜੀ ਦੀ ਮਦਦ ਲਈ।